ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਨਪ੍ਰੀਤ ਸਿੰਘ 8 ਅਕਤੂਬਰ ਦਾ ਇਤਿਹਾਸ ਲੈ ਕੇ ਆਪ ਸਭ ਸੰਗਤਾਂ ਦੇ ਮੂਹਰੇ ਹਾਜ਼ਰ ਹਾਂ ਜੀ। 8 ਅਕਤੂਬਰ 1700 ਵਾਲੇ ਦਿਨ ਨਿਰਮੋਹਗੜ੍ਹ ਦੀ ਲੜਾਈ ਹੋਈ ਸੀ, ਜੋ ਅਜਮੇਰ ਚੰਦ ਦੀ ਫੌਜ ਅਤੇ ਸਿੱਖਾਂ ਦੇ ਵਿਚਾਲੇ ਲੜੀ ਗਈ। 22 ਧਾਰ ਦੇ ਰਾਜਿਆਂ ਦੇ ਵੱਲੋਂ ਹਿੰਦੂ ਰਾਜਿਆਂ ਨੇ, ਪਹਾੜੀ ਰਾਜਿਆਂ ਨੇ ਮਿਲ ਕੇ ਇਹ ਹਮਲਾ ਕੀਤਾ ਸੀ। ਮੁਕਾਮ ਅਜਿਹਾ ਸੀਗਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਕਿ ਉਹਨਾਂ ਦੇ ਵੱਲੋਂ ਦਿੱਤੇ ਗਏ ਥਾਪੜੇ ਦੇ ਤਹਿਤ ਸਿੱਖਾਂ ਨੇ ਵੱਧ ਚੜ੍ਹ ਕੇ ਇਸ ਜੰਗ ਦੇ ਵਿੱਚ ਆਪਣੇ ਕਰਤੱਵ ਦਿਖਾਏ। ਅਜਮੇਰ ਚੰਦ ਦੀ ਫੌਜ ਪੂਰੇ ਤਰੀਕੇ ਦੇ ਨਾਲ ਤਿਆਰ ਬਰ ਤਿਆਰ ਤਾਂ ਸੀ, ਉਹਨਾਂ ਦੇ ਕੋਲ ਗੋਲਾ ਬਾਰੂਦ ਪੂਰਾ ਤਰੀਕੇ ਦੇ ਨਾਲ ਸੀਗਾ, ਜ਼ਖੀਰਾ ਮੌਜੂਦ ਸੀਗਾ। ਅਜਮੇਰ ਚੰਦ ਦੀ ਫੌਜ ਨੇ ਗਿਣਤੀ ਦੇ ਵਿੱਚ ਆਪਣੇ ਜਵਾਨ ਵੀ ਕਾਫੀ ਇਕੱਠੇ ਕੀਤੇ ਸੀ। Guru Gobind Singh ji ਦੇ ਕੋਲ ਗਿਣਤੀ ਦੇ ਵਿੱਚ ਸਿੰਘ ਵੀ ਘੱਟ ਸੀ, ਪਰ ਉਹ ਸਿੰਘ ਤਿਆਰ ਬਰ ਤਿਆਰ ਸੀਗੇ। ਥਾਪੜਾ ਸੀਗਾ ਉਹਨਾਂ ਨੂੰ ਸਿੰਘਾਂ ਨੂੰ ਦਸਮ ਪਿਤਾ ਦਾ, ਭਾਜੜਾਂ ਪਵਾ ਦਿੱਤੀਆਂ। ਆਖਰ ਰਾਜਾ ਅਜਮੇਰ ਚੰਦ ਆਪਣੇ ਮਨਸੂਬੇ ਦੇ ਵਿੱਚ ਸਫਲ ਨਾ ਹੋ ਸਕਿਆ ਅਤੇ guru ਦੀ ਕਿਰਪਾ ਦੇ ਨਾਲ ਸਿੱਖਾਂ ਦੀ ਜਿੱਤ ਹੋਈ। ਅਸਲ ਦੇ ਵਿੱਚ ਅਨੰਦਪੁਰ ਸਾਹਿਬ ਵਿਖੇ ਸੰਨ 1700 ਦੇ ਹਮਲੇ ਦੇ ਵੇਲੇ ਸਤਿਗੁਰ ਜੀ ਨੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਤਾਰਾਗੜ੍ਹ ਅਤੇ ਨਿਰਮੋਹਗੜ੍ਹ ਦੇ ਕਿਲ੍ਹਿਆਂ ਦੀ ਜ਼ਿੰਮੇਵਾਰੀ ਸੌਂਪ ਦਿੱਤੀ ਸੀ। ਆਪ ਜੀ ਨੇ ਸੂਰਬੀਰਤਾ ਦੇ ਨਾਲ ਮੁਕਾਬਲਿਆਂ ਕਰਦਿਆਂ ਹੋਇਆਂ ਬਾਖੂਬੀ ਆਪਣੀ ਜ਼ਿੰਮੇਵਾਰੀ ਨੂੰ ਨਿਭਾਇਆ ਅਤੇ ਹਰ ਵਾਰ ਇਹਨਾਂ ਮੁਗਲਾਂ ਅਤੇ ਬਾਈ ਧਾਰ ਦਿਆਂ ਪਹਾੜੀ ਹਿੰਦੂ ਰਾਜਿਆਂ ਦੀਆਂ ਫੌਜਾਂ ਨੂੰ ਭਾਜੜਾਂ ਪਵਾਈਆਂ, ਜਿੱਤਣ ਨਹੀਂ ਦਿੱਤਾ। ਅੱਜ ਜਿਹੜੇ ਲੋਕ ਬਹੁਤ ਜ਼ੋਰਾਂ ਸ਼ੋਰਾਂ ਦੇ ਨਾਲ ਇਹ ਪ੍ਰਚਾਰ ਕਰਦੇ ਨੇ ਕਿ ਹਿੰਦੂ ਧਰਮ ਦਾ ਅੰਗ ਹੈ ਸਿੱਖ ਅਤੇ ਰਾਸ਼ਟਰਵਾਦੀ ਸਿੱਖ ਸਿੱਧ ਕੀਤਾ ਜਾਂਦਾ ਸਿੱਖਾਂ ਨੂੰ, ਇਹ ਗੱਲ ਦਾ ਜਵਾਬ ਜ਼ਰੂਰ ਦੇਣ ਉਹ ਕਿ Guru Gobind Singh ji ਜੇਕਰ ਹਿੰਦੂ ਧਰਮ ਅਤੇ ਭਾਰਤੀ ਰਾਸ਼ਟਰ ਦੇ ਲਈ ਆਪਣਾ ਸਭ ਕੁਝ ਨਿਛਾਵਰ ਕਰ ਗਏ ਸੀ, ਤਾਂ ਹਿੰਦੂ ਪਹਾੜੀ ਰਾਜਿਆਂ ਨੇ guru ਸਾਹਿਬ ਦੇ ਉੱਤੇ ਬਾਰ-ਬਾਰ ਹਮਲੇ ਕਿਉਂ ਕੀਤੇ? ਕਿ ਅੱਜ ਦੇ ਰਾਸ਼ਟਰਵਾਦੀ ਉਹਨਾਂ ਦੇ ਵੱਲੋਂ ਕੀਤੇ ਕੋਤਾਹੀਆਂ ਦੀ ਮੁਆਫੀ ਸਿੱਖ ਕੌਮ ਤੋਂ ਮੰਗਣਗੇ? ਅਸਲ ਦੇ ਵਿੱਚ ਬ੍ਰਾਹਮਣਵਾਦ ਦੀ ਸੋਚ ਮੁੱਢ ਤੋਂ ਹੀ guru nanak ਦੇ ਘਰ ਦੇ ਖਿਲਾਫ ਭੁਗਤਦੀ ਆਈ ਹੈ। ਅੱਜ guru nanak ਦੇ ਸਿੱਖਾਂ ਨੂੰ ਹੀ ਆਪਣੇ ਮੁਫਾਦ ਦੇ ਲਈ ਵਰਤਿਆ ਜਾਣਾ ਚਾਹੀਦਾ ਹੈ, ਇਹ ਉਹ ਸੋਚਦੇ ਨੇ, ਲੇਕਿਨ ਸਿੱਖ ਜਾਗਰੂਕ ਨੇ, ਜਿਸ ਤੋਂ ਬਾਅਦ ਸਿੱਖ ਕੌਮ ਨੂੰ ਹੁਣ ਸਾਵਧਾਨੀ ਦੇ ਨਾਲ ਹਮੇਸ਼ਾ ਅੱਗੇ ਵਧਣਾ ਪਿਆ ਤੇ ਸਿੱਖ ਕੌਮ ਉਸ ਵੇਲੇ ਅੱਗੇ ਵਧੀ ਵੀ। ਅੱਗੇ ਵਧਾਂਗੇ ਅਸੀਂ। 8 ਅਕਤੂਬਰ 1829 ਵਾਲੇ ਦਿਨ ਸਰਦਾਰ ਖੜਕ ਸਿੰਘ ਨੂੰ ਗੱਦੀ ਤੋਂ ਉਤਾਰ ਦਿੱਤਾ ਗਿਆ ਸੀ, ਕੈਦ ਦੇ ਵਿੱਚ ਸੁੱਟ ਦਿੱਤਾ ਗਿਆ। ਕੁੰਵਰ ਖੜਕ ਸਿੰਘ ਸ਼ੇਰੇ ਪੰਜਾਬ ਸਰਦਾਰ ਰਣਜੀਤ ਸਿੰਘ ਅਤੇ ਬੀਬੀ ਦਾਤਾਰ ਕੌਰ ਦੇ ਸਭ ਤੋਂ ਵੱਡੇ ਪੁੱਤਰ ਸੀ। ਆਪ ਦਾ ਜਨਮ 9 ਫਰਵਰੀ 1801 ਵਾਲੇ ਦਿਨ ਲਾਹੌਰ ਵਿਖੇ ਹੁੰਦਾ ਹੈ। ਸਰਦਾਰ ਰਣਜੀਤ ਸਿੰਘ ਦੇ ਕਾਲ ਚਲਾਣਾ ਕਰਨ ਤੋਂ ਬਾਅਦ 1 ਸਤੰਬਰ ਨੂੰ ਆਪ ਨੂੰ ਗੱਦੀ ਦਿੱਤੀ ਜਾਂਦੀ ਹੈ। ਸਰਦਾਰ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਡੋਗਰਿਆਂ ਤੇ ਬ੍ਰਾਹਮਣਾਂ ਦੀ ਗੱਦਾਰੀ ਦੇ ਕਾਰਨ ਹੀ ਇੱਕ ਅਜਿਹੀ ਖਾਨਾ ਜੰਗੀ ਸ਼ੁਰੂ ਹੋ ਜਾਂਦੀ ਹੈ ਜੋ ਖਤਮ ਨਹੀਂ ਹੁੰਦੀ, ਜਿਸ ਦੇ ਵਿੱਚ ਆਪਸੀ ਭਰਾ ਮਾਰੂ ਜੰਗ ਦੀ ਕਤਲੋ ਗਾਰਤ ਦੇ ਵਿੱਚ ਜੋ ਤਮਾਮ ਚੀਜ਼ਾਂ ਵੇਖੀਆਂ ਗਈਆਂ ਉਹ ਇਹੀ ਸੀਗੀਆਂ ਕਿ ਇਤਿਹਾਸ ਦੇ ਵਿੱਚ ਇਹ ਇੱਕ ਜੰਗ ਭਾਈ ਮਾਰੂ ਜੰਗ ਬਣ ਕੇ ਉੱਭਰੀ, ਜਦੋਂ ਕਿ ਸ਼ਹਾਦਤ ਸੀਗੀ ਖੜਕ ਸਿੰਘ ਮਹਾਰਾਜਾ ਦੀ। ਜਿਸ ਸ਼ਹਾਦਤ ਦੀ ਅਸੀਂ ਇੱਥੇ ਗੱਲ ਕਰ ਰਹੇ ਹਾਂ, ਇਹ ਉਹ ਕਾਲ ਸੀਗਾ ਕਿ ਜਿਸ ਵੇਲੇ ਸਿੱਖਾਂ ਦਾ ਰਾਜ ਕਾਇਮ ਕਰ ਰੱਖਣਾ ਬੇਹੱਦ ਜ਼ਰੂਰੀ ਸੀ। ਸਿੱਖਾਂ ਦੇ ਰਾਜ ਦੇ ਉੱਤੇ ਕਈਆਂ ਦੀ ਨਿਗਾਹਾਂ ਸੀਗੀਆਂ। ਅੰਗਰੇਜ਼ਾਂ ਨੇ ਵੀ ਆਪਣੇ ਵੱਲੋਂ ਕੋਸ਼ਿਸ਼ਾਂ ਕਰਕੇ ਇਸ ਰਾਜ ਨੂੰ ਹਥਿਆਉਣ ਦੀ ਕੋਸ਼ਿਸ਼ ਕੀਤੀ ਅਤੇ ਉਸ ਤੋਂ ਪਹਿਲਾਂ ਡੋਗਰਿਆਂ ਦਾ ਸਾਥ ਲਿਆ ਗਿਆ। ਗੱਦਾਰਾਂ ਨੇ ਆਪਣੀ ਭੂਮਿਕਾ ਨਿਭਾਈ ਅਤੇ ਸਿੱਖ ਰਾਜ ਨੂੰ ਖੋਹਣ ਦੀ ਕੋਸ਼ਿਸ਼ਾਂ ਉਸ ਵੇਲੇ ਇਹਨਾਂ ਤਮਾਮ ਲੋਕਾਂ ਨੇ ਕੀਤੀਆਂ। ਗੱਦਾਰ ਡੋਗਰਿਆਂ ਨੇ ਆਪਣੀਆਂ ਕੁਟਲ ਚਾਲਾਂ ਦੇ ਚੱਲਦਿਆਂ ਜੋ ਕੁਝ ਰਣਨੀਤੀ ਉਸ ਵੇਲੇ ਘੜੀ, ਉਸਨੇ ਸਿੱਖ ਰਾਜ ਨੂੰ ਇੱਕ ਵੱਡੀ ਢਾਹ ਲਾਈ। ਮਹਾਰਾਜ ਖੜਕ ਸਿੰਘ ਦੇ ਖਿਲਾਫ ਅਜਿਹੇ ਭੜਕਾਊ ਭਾਸ਼ਣ ਦਿੱਤੇ ਜਾਣੇ ਸ਼ੁਰੂ ਕਰ ਦਿੱਤੇ ਗਏ। ਨਤੀਜੇ ਵਜੋਂ ਮਹਾਰਾਜਾ ਖੜਕ ਸਿੰਘ ਦੇ ਸਲਾਹਕਾਰ ਸਰਦਾਰ ਚੇਤ ਸਿੰਘ ਬਾਜਵੇ ਨੂੰ ਮਹਾਰਾਜਾ ਖੜਕ ਸਿੰਘ ਦੇ ਸਾਹਮਣੇ ਹੀ ਕਤਲ ਕਰ ਦਿੱਤਾ ਗਿਆ ਅਤੇ ਬਾਅਦ ਦੇ ਵਿੱਚ ਮਹਾਰਾਜਾ ਖੜਕ ਸਿੰਘ ਨੂੰ ਵੀ ਕੈਦ ਦੇ ਵਿੱਚ ਸੁੱਟ ਦਿੱਤਾ ਗਿਆ। ਇਹ ਲਾਹੌਰ ਦਰਬਾਰ ਦਾ ਪਹਿਲਾ ਕਤਲ ਸੀ, ਜਿੱਥੇ ਕਤਲੋਗਾਰਤ ਤੋਂ ਬਾਅਦ ਗੱਦਾਰਾਂ ਨੇ ਆਪਣੇ ਵੱਲੋਂ ਸਿੱਖ ਰਾਜ ਦੇ ਉੱਤੇ ਪਕੜ ਬਣਾਉਣੀ ਸ਼ੁਰੂ ਕਰ ਦਿੱਤੀ। 7 ਅਕਤੂਬਰ 2003 ਵਾਲੇ ਦਿਨ ਸਹਿਜਧਾਰੀਆਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਵੋਟਾਂ ਦਾ ਹੱਕ ਖਤਮ ਕਰ ਦਿੱਤਾ ਗਿਆ ਸੀ। ਜਦ ਅਸੀਂ ਗੱਲ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਜਿਸ ਦਾ ਇਤਿਹਾਸ 100 ਸਾਲ ਤੋਂ ਪੁਰਾਣਾ ਹੈ, ਵੱਡੀ ਗਿਣਤੀ ਦੇ ਵਿੱਚ ਗੁਰੂ ਘਰਾਂ ਦੀ ਸਾਂਭ ਸੰਭਾਲ ਇਸ ਕਮੇਟੀ ਦੇ ਵੱਲੋਂ ਕੀਤੀ ਜਾਂਦੀ ਹੈ। ਮਹੰਤਾਂ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਇਸ ਕਮੇਟੀ ਨੂੰ ਹੋਂਦ ਦੇ ਵਿੱਚ ਲਿਆਂਦਾ ਗਿਆ, ਗੁਰੂ ਘਰਾਂ ਦੀ ਸਾਂਭ ਸੰਭਾਲ, ਚਾਬੀਆਂ ਦਾ ਮੋਰਚਾ ਤੇ ਕਈ ਹੋਰ ਵੱਡੇ ਮੋਰਚੇ ਇਸ ਕਮੇਟੀ ਨੇ ਜਿੱਤੇ। ਆਉਂਦਿਆਂ ਆਉਂਦਿਆਂ ਸਾਲ 2003 ਦੇ ਵਿੱਚ ਅਜਿਹੀ ਇੱਕ ਭੂਮਿਕਾ ਬੰਨੀ ਗਈ, ਇੱਕ ਅਜਿਹਾ ਬਿੱਲ ਪਾਸ ਕੀਤਾ ਗਿਆ ਕਿ ਉਹੀ ਸਿੱਖ ਇਸ ਦੇ ਵਿੱਚ ਵੋਟ ਪਾ ਸਕਦਾ ਹੈ ਜੋ ਅੰਮ੍ਰਿਤਧਾਰੀ ਹੋਏਗਾ। ਸਹਿਜਧਾਰੀ ਸਿੱਖਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੋਣਾਂ ਦੇ ਵਿੱਚ ਵੋਟ ਦਾ ਅਧਿਕਾਰ ਖੋਹ ਦਿੱਤਾ ਗਿਆ, ਉਹਨਾਂ ਤੋਂ ਵਾਪਸ ਲੈ ਲਿੱਤਾ ਗਿਆ ਅਧਿਕਾਰ। ਕੋਸ਼ਿਸ਼ਾਂ ਇਹੀ ਸੀਗੀਆਂ ਕਿ ਵੱਧ ਤੋਂ ਵੱਧ ਸਿੱਖਾਂ ਨੂੰ ਸਿੱਖੀ ਦੇ ਵੱਲ ਪ੍ਰੇਰਿਆ ਜਾਏ, ਗੁਰਬਾਣੀ ਦੇ ਨਾਲ ਅਤੇ ਅੰਮ੍ਰਿਤ ਦੇ ਨਾਲ ਅੰਮ੍ਰਿਤ ਛਕਾ ਕੇ ਬਾਣੇ ਵਾਲੇ ਸਿੰਘ ਬਣਾਇਆ ਜਾਏ ਤੇ ਉਸੇ ਚੀਜ਼ ਨੂੰ ਜਿਉਂਦਾ ਰੱਖਦਿਆਂ ਹੋਇਆਂ, ਉਸੇ ਪ੍ਰਥਾ ਨੂੰ ਚਾਲੂ ਰੱਖਦਿਆਂ ਹੋਇਆਂ ਇਹ ਇੱਕ ਕੋਸ਼ਿਸ਼ ਕੀਤੀ ਗਈ ਤੇ ਹਾਲੇ ਤੱਕ ਵੀ ਇਹ ਮਾਮਲਾ ਸੁਰਖੀਆਂ ਦੇ ਵਿੱਚ ਤਦ ਤਦ ਆਉਂਦਾ ਹੈ ਜਦ ਜਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਆਉਂਦੀਆਂ ਨੇ। ਤੇ ਇਹ ਸੀ 8 ਅਕਤੂਬਰ ਅੱਜ ਦੇ ਦਿਨ ਦਾ ਇਤਿਹਾਸ। ਮੈਨੂੰ ਦਿਓ ਇਜਾਜ਼ਤ, ਧੰਨਵਾਦ।